ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਹੁਣ ਆਪਾਂ ਕੱਢਦੇ ਹਾਂ ਮੱਖਣ ਤੇ ਪਹਿਲਾਂ ਕਰਦੇ ਹਾਂ ਮਧਾਣੀ ਸਾਫ਼ ਤੇ ਉਸ ਤੋਂ ਬਾਅਦ ਫਿਰ ਕੱਢਦੇ ਹਾਂ ਮੱਖਣ। ਪਹਿਲਾਂ ਮਧਾਣੀ ਸਾਫ਼ ਕਰਕੇ ਉੱਧਰ ਰੱਖ ਦਈਏ। ਤੇ ਲੋ ਜੀ, ਲੱਸੀ ਵੀ ਲਾਲ, ਪਹਿਲਾਂ ਹਾਰੇ 'ਚ ਧਰਤਾ ਸੀਗਾ ਦੁੱਧ, ਆਪਾਂ ਹਾਰੇ 'ਚ ਧਰ ਦਿੰਦੇ ਹਾਂ। ਇੱਧਰ ਹਾਰੇ 'ਚ ਧਰਿਆ ਵਾ ਅੱਜ ਸਾਗ ਆਪਣਾ। ਸਾਗ ਧਰਿਆ ਵਾ, ਸਾਗ ਤਾਂ ਰਿੱਝ ਗਿਆ ਵੈਸੇ, ਆਲਣ ਪਾਉਂਦੇ ਹਾਂ ਠਹਿਰ ਕੇ ਮਾੜਾ ਜਿਹਾ। ਤੇ ਇੰਨੇ ਇੱਧਰ ਲੋ ਜੀ, ਇੱਧਰ ਆਲਣ ਪਾ ਲਈਏ ਹੁਣ। ਆਲਣ ਪਾਉਂਦੇ ਆਪਾਂ ਘੋਲ ਕੇ, ਆਟਾ ਘੋਲ ਲੈਂਦੇ ਹਾਂ ਪਹਿਲਾਂ। ਤੇ ਆਟਾ ਘੋਲ ਕੇ ਤੇ ਫਿਰ ਪਾਉਂਦੇ ਆਲਣ। ਹੁਣ ਘੋਟਦਾ ਮੈਂ ਇਹਦੇ ਵਿੱਚ ਰੱਖਦਾ, ਇਹਨੂੰ ਰੱਖ ਕੇ ਘੋਟਾਂ ਪਹਿਲਾਂ। ਸਾਗ ਤਾਂ ਵਧੀਆ ਲੱਗਿਆ, ਇਹਨੇ ਪਿਆ ਰਹੂਗਾ ਇੱਥੇ ਹਾਰੇ 'ਚ, ਫਿਰ ਰਿੱਝ ਜੂਗਾ ਨਾਲੇ ਆਟਾ, ਫਿਰ ਕੱਢ ਦੂੰਗੀ ਮੈਂ। ਤੇ ਨਾਲ ਲਗਾ ਲੂੰਗੀ ਤੜਕਾ ਅੰਦਰ। ਅੰਦਰ ਲਿਜਾ ਕੇ ਇਹਨੂੰ ਰਿੱਝ ਲੂਗਾ, ਫਿਰ ਤੜਕਾ ਲਗਾ ਕੇ ਅੰਦਰ ਕੱਢ ਕੇ।
2 ਕਿਲੋ ਤਾਂ ਲੈਣੀ ਹੈ। ਪਟਿਆਲੇ ਦਾ 20 ਰੁਪਏ ਦਾ ਲਿਫਾਫਾ ਹੈ, 1 ਰੁਪਏ ਕਿਲੋ।
ਅੱਧਾ ਧਰਿਆ ਵਾ, ਹਲੇ ਵੀ ਟਾਈਮ ਲੱਗੂਗਾ, ਦੱਸ ਇੰਨਾ ਟਾਈਮ ਲੱਗ ਗਿਆ। ਹੁਣ ਪਰਾਂ ਹੋ ਜਾਂਦਾ, ਜੇ ਪਰਾਂ ਹੋ ਜਾਂਦੀ ਉੱਬਲ ਜਾਂਦਾ। ਫਿਰ ਧਰਦੀ ਹਾਂ ਮੈਂ ਘਿਓ ਗਰਮ। ਲੱਸੀ ਕੱਢਤੀ ਹੈ ਤਾਂ ਸਵੇਰੇ ਰਿੜਕ ਲਿਆ ਸੀ, ਗਰਮ ਕਰਕੇ ਫਰਿੱਜ 'ਚ ਲਾਤਾ, ਇੱਕ ਸਾਈਡ ਤੇ ਗਲੀ ਕਰਕੇ ਲੱਸੀ ਕੱਢਤੀ। ਤੇ ਹੁਣ ਪਹਿਲਾਂ ਦੁੱਧ ਗਰਮ ਹੋ ਜਾਵੇ, ਉਹ ਤੋਂ ਬਾਅਦ ਫਿਰ ਕੱਢਦੀ ਹਾਂ। ਤੇ ਇਹਦੇ ਵਿੱਚੋਂ ਦੁੱਧ ਘਿਓ, ਇੰਨੇ ਦੁੱਧ ਗਰਮ ਹੋ ਜਾਵੇ। ਇਹ ਨਹੀਂ ਹੁੰਦਾ ਛੇਤੀ ਅੱਜ। ਜੇ ਹੋ ਜਾ ਪਰਾਂ ਜਦੇ ਉੱਬਲ ਜੂ। ਆ ਗਿਆ, ਆ ਗਿਆ, ਆ ਗਿਆ। ਝੱਗ ਏ ਬੜੀ ਪਾਈ ਪਈ ਆ ਬਾਪੂ ਨੇ ਤੁਹਾਡੇ ਨੇ, ਲੈ ਦੇਖ ਲਓ।
ਝੱਗ ਪਾਤੀ, ਉੱਬਲ ਗਿਆ। ਚਲੋ ਜੀ, ਤਾਂ ਕਰਤਾ ਕੰਮ ਇੱਕ। ਹੁਣ ਦੁੱਧ ਧਰਦਾ, ਘਿਓ ਇੰਨੇ ਘਿਓ ਹੁੰਦਾ ਗਰਮ ਇੰਨੇ ਉਰੀ। ਇੱਧਰ ਲਿਆਂਦਾ ਸਾਗ ਚੱਕ ਕੇ, ਪਿਆ ਆਪਣਾ। ਇਹ ਦੇਖੋ, ਮਸਾਲਾ ਭੁੰਨ ਲਿਆ, ਰੱਖ ਲਿਆ। ਇੱਧਰ ਸਾਗ, ਹੁਣ ਇਹਦੇ ਵਿੱਚ ਰਲਾਉਣੀ ਆ ਮੈਂ ਮਸਾਲਾ। ਅੱਜ ਮੈਂ ਵਿੱਚ ਉਹ ਨਹੀਂ ਰਲਾਉਂਦੀ, ਅੱਜ ਕੱਢਦਾ ਨਹੀਂ ਆ ਡੋਲੂ 'ਚ ਸਾਗ। ਕੱਢ ਕੇ ਫੇਰ ਰਲਾਊਂ ਮਸਾਲਾ। ਇੰਨਾ ਫਿਰ ਪਾਉਣਾ ਔਖਾ ਮਸਾਲਾ ਵਿੱਚ। ਫਿਰ ਮੈਂ ਸਾਗ ਕੱਢਦਾ। ਸਾਗ ਵਧੀਆ ਰਿੱਝ ਗਿਆ, ਦੇਖੋ ਹਾਰੇ 'ਚ, ਹਾਰੇ ਦਾ ਸਾਗ ਟੇਸਟੀ ਟੇਸਟੀ, ਹਨਾ। ਦੇਖੋ ਜੀ, ਹਨਾ, ਇਹ ਦੋ ਜਣਿਆਂ ਨੂੰ ਦੇ ਦਾਂਗੇ। ਇੱਕ ਤਾਂ ਪਾਤਾ ਡੋਲੂ 'ਚ ਇੱਕ ਦਾ, ਦੂਆ ਦੇਖਦੇ ਆਂ ਫਿਰ, ਉਹ ਵੀ ਪਾਉਣੇ ਆ। ਆਪਾਂ ਨੂੰ ਤਾਂ ਫੇਰ ਨਹੀਂ ਮੁੱਕਣਾ, ਜਦ ਨੂੰ ਆਪਾਂ ਨੇ ਵਿਆਹ ਜਾਣਾ, ਤਦ ਨੂੰ ਫੇਰ ਬਣਾ ਲੂੰਗੀ ਦੁਬਾਰੇ। ਤਾਂ ਭਰ ਜਾਣਾ ਫੇਰ। ਇਹ ਦੇਖੋ, ਲਾਤਾ, ਭਰਤਾ ਡੋਲੂ, ਡੋਲੂ ਭਰਤਾ। ਤੇ ਲੋ ਜੀ, ਇਹਨੂੰ ਲਾਉਂਦਾ ਇੱਧਰ, ਕਰਦਾ ਖੂੰਜੇ 'ਚ। ਇਹ ਵੀ ਭਰਦਾ ਨਹੀਂ ਆ ਟਿਫਨ ਕਿਸੇ ਦੇ ਵਾਸਤੇ ਵੀ। ਲੋ ਜੀ, ਆਪਾਂ ਤੋਂ ਤਾਂ ਆਹੀ ਮੁੱਕਣਾ ਨਹੀਂ ਜਿਹੜਾ ਪਿਆ। ਇਹ 'ਚ ਮਸਾਲਾ ਤੜਕਾ ਪੈ ਜਾਣਾ ਕੁਛ। ਤੇ ਲੋ ਜੀ, ਫੇਰ ਬਣਾ ਲਾਂਗੇ ਐਤਵਾਰ ਤੱਕ, ਐਤਵਾਰ ਤੱਕ ਫੇਰ ਬਣਾ ਲਾਂਗੇ ਇੱਕ ਵਾਰੀ। ਇਹ ਦੇਖੋ। ਇੱਕ ਟਿਫਨ ਭਰਤਾ, ਇੱਕ ਭਰਤਾ ਡੋਲੂ, ਕਰ ਦਈਏ ਇੱਧਰ ਸਾਈਡ ਤੇ ਇਕੱਠਾ। ਇਕੱਠਾ ਕਰਕੇ ਹੁਣ ਮਸਾਲਾ ਰਲਾਉਣੇ ਆ ਇਹਦੇ ਵਿੱਚ। ਇਹ ਹੁਣ ਮੈਨੂੰ ਫੋਨ ਰੱਖਣਾ ਪੈਣਾ, ਹੁਣ ਮੈਨੂੰ ਫੋਨ ਰੱਖਣਾ ਪੈਣਾ ਤੇ ਕੌਲੀ ਮਸਾਲੇ ਵਾਲੀ ਕੌਲੀ 'ਚ ਧਰਦੀ ਹਾਂ।
ਲੋ ਜੀ, ਹੁਣ ਇਹ ਮਸਾਲਾ ਰਲਾ ਦਈਏ ਆਪਾਂ। ਪਿਆਜ਼, ਅਦਰਕ ਤੇ ਟੇਸਟ ਚ ਰਲਾ ਕੇ ਇਹਨੂੰ ਰਿੰਨ ਲਾਂਗੇ, ਫਿਰ ਲਾਉਂਦੇ ਹਾਂ ਰੋਟੀ, ਫਿਰ ਰੋਟੀ ਲਾ ਲਈਏ। ਤਾਂ ਹੁਣ ਕੱਢ ਕੇ ਰੱਖਾਂ ਪਹਿਲਾਂ। ਉਧਰ ਬੰਟੀ ਪੁੱਛਦਾ ਵੀ ਅੰਮਾ ਆਹ ਤਾਂ ਘਰ ਨਹੀਂ ਦੇਖਿਆ, ਕੋਈ ਦੇਖ ਕੇ ਦੱਸ ਇਹਨੂੰ ਪਤਾ ਲੱਗ। ਹਾਂ।
ਹੈਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
आ जाओ, आ जाओ।
ਹਾਂ, ਉਹਨਾਂ ਕਰ ਲਓ।
नमस्ते भैया। बाप रे, इतना सामान!
ਹਲੋ ਜੀ।
अरे, आप लोग पूरा एकदम दबा देते हो, शर्मा
ਸਤਿ ਸ਼੍ਰੀ ਅਕਾਲ।
ਕੋਈ ਬਾਤ ਨਹੀਂ, ਸਾਗ ਚੱਕੋ ਤੇ ਲੱਸੀ ਹੈ। ਅੱਜ ਤਾਂ ਬੜੇ ਸੋਹਣੇ ਲੱਗਦੇ ਹੋ।
हैं?
ਪਲਾਜੋ ਪਾਇਆ।
मैं तो प्लाजो बहुत टाइम से डाल रही।
ਹਾਂ, ਪਾ ਲੈਂਦੇ ਹੋ ਤੁਸੀਂ ਤਾਂ, ਮੈਂ ਨਹੀਂ ਪਾਤੀ। ਇਹ ਹੈਗਾ ਮਥੁਰਾ ਦਾ ਪੇੜਾ, ਗਰਮ ਕਰਕੇ ਲੈ ਕੇ ਆਏ ਨੇ। ਨਾ, ਠੰਡੀ ਨਹੀਂ, ਮੈਂ ਕਿਹਾ ਕਿਤੇ ਗਰਮ।